ਅੰਬੇਡਕਰ ਸਾਹਿਬ ਦੇ ਜਨਮ ਦਿਨ ਮਨਾਉਣ ਦੇ ਸੰਬੰਧ ਵਿੱਚ ਇਕੱਤਰ ਹੋਏ ਭੈਣੋ, ਭਰਾਵੋ, ਬੱਚਿਓ ਤੇ ਬਜ਼ੁਰਗੋ, ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦੀ ਮੁਬਾਰਕਬਾਦ। ਤੁਸੀਂ ਭਾਰਤ ਦੇ ਇੱਕ ਬਹੁਤ ਮਹਾਨ ਬੁੱਧੀਜੀਵੀ, ਜਿਨ੍ਹਾਂ ਨੇ ਸਾਡੇ ਭਾਰਤ ਦਾ ਸੰਵਿਧਾਨ ਦੀ ਰਚਨਾ ਕੀਤੀ, ਉਹਨਾਂ ਦਾ ਜਨਮ ਦਿਨ ਮਨਾ ਰਹੇ ਹੋ। ਜਦੋਂ ਅਸੀਂ ਕਿਸੇ ਮਹਾਨ ਸ਼ਖਸੀਅਤ ਦੇ ਨਾਲ ਸੰਬੰਧਿਤ ਉਹਨਾਂ ਦਾ ਜਨਮ ਦਿਨ ਮਨਾ ਰਹੇ ਹੋਈਏ ਜਾਂ ਉਹਨਾਂ ਦੇ ਜੀਵਨ ਬਾਰੇ ਕੋਈ ਚਰਚਾ ਕਰ ਰਹੇ ਹੋਈਏ, ਅਸਲ ਦੇ ਵਿੱਚ ਅਸੀਂ ਇਸ ਗੱਲ ਤੇ ਚਰਚਾ ਕਰਦੇ ਹੁੰਦੇ ਹਾਂ ਜਾਂ ਕਰਨੀ ਚਾਹੀਦੀ ਆ ਵੀ ਉਸ ਮਹਾਨ ਸ਼ਖਸੀਅਤ ਨੇ ਆਪਣੇ ਜੀਵਨ ਦੇ ਵਿੱਚ ਉਹ ਮਿਆਰ, ਜਿਸ ਮਿਆਰ ਦੇ ਉੱਤੇ ਜਾ ਕੇ ਪਹੁੰਚੇ ਆ, ਜਿਹੜਾ ਦਰਜਾ ਉਹਨੇ ਗ੍ਰਹਿਣ ਕੀਤਾ, ਉਹਨਾਂ ਨੂੰ ਕੀ ਕੀ ਕਠਿਨਾਈਆਂ ਆਈਆਂ। ਦੂਸਰੀ ਗੱਲ, ਉਹਨਾਂ ਦੀ ਸਮਾਜ ਨੂੰ ਕੀ ਦੇਣ ਆ। ਤੀਸਰੀ ਗੱਲ, ਜੋ ਉਹਨਾਂ ਦੀ ਸਮਾਜ ਨੂੰ ਦੇਣ ਆ, ਜਿਸ ਰਾਹ ਤੇ ਸਮਾਜ ਤੁਰਿਆ, ਕੀ ਅੱਜ ਦੇ ਦੌਰ ਦੇ ਵਿੱਚ ਉਹ ਜਿਹੜੀ ਦੇਣ ਹੈ ਉਹਨਾਂ ਦੀ, ਉਹ ਬਰਕਰਾਰ ਵੀ ਹੈ, ਕੋਈ ਖਤਰਾ ਤਾਂ ਨਹੀਂ ਹੈ। ਦੂਸਰਾ, ਉਹਨਾਂ ਤੋਂ ਪਹਿਲਾਂ ਜਿਹੜੇ ਮਹਾਨ ਲੋਕ ਹੋਏ ਆ, ਸਾਡੇ ਗੁਰੂ ਸਾਹਿਬਾਨ ਹੋਏ ਆ ਜਾਂ ਉਹਨਾਂ ਤੋਂ ਵੀ ਪਹਿਲਾਂ ਹੋਏ ਆ, ਕੀ ਇਹ ਕਿਰਤ ਕਰਨ ਵਾਲੇ ਲੋਕ ਤੇ ਰਾਜ ਕਰਨ ਵਾਲੇ ਲੋਕ ਜੇ ਸ਼ੁਰੂ ਤੋਂ ਚੱਲਦੇ ਆਏ ਆ, ਉਹਦਾ ਵਿਰੋਧ ਕਰਨ ਵਾਲੇ ਵੀ ਹੋਏ ਆ, ਇਸ ਗੱਲ ਤੇ ਵੀ ਚਰਚਾ ਕਰਨੀ ਹੁੰਦੀ ਆ। ਡਾਕਟਰ ਅੰਬੇਡਕਰ ਸਾਹਿਬ ਨੇ ਜੋ ਸਾਨੂੰ ਭਾਰਤੀ ਲੋਕਾਂ ਨੂੰ, ਦੱਬੇ ਕੁਚਲੇ ਲੋਕਾਂ ਨੂੰ, ਕਿਰਤ ਕਰਨ ਵਾਲੇ ਲੋਕਾਂ ਨੂੰ ਜੋ ਸੰਵਿਧਾਨ ਦੇ ਵਿੱਚ ਉਹਨਾਂ ਨੇ ਦਰਜ ਕੀਤਾ, ਦਰਅਸਲ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਜਿਹੜੀਆਂ ਔਕੜਾਂ ਝੱਲੀਆਂ ਜਾਂ ਆਪਣੇ ਆਲੇ ਦੁਆਲੇ ਉਸ ਔਕੜਾਂ ਦੇ ਵਿੱਚ ਪੀੜਤ ਆਪਣਾ ਭਾਰਤੀ ਜਨ ਸਮੂਹ ਮਹਿਸੂਸ ਕੀਤਾ, ਉਹਨਾਂ ਦਾ ਦਰਦ ਮਹਿਸੂਸ ਕੀਤਾ, ਆਪਣੇ ਸੰਵਿਧਾਨ ਦੇ ਵਿੱਚ ਧਾਰਾਵਾਂ ਇਹੋ ਜਿਹੀਆਂ ਦਰਜ ਕਰਤੀਆਂ, ਜਿਹਦੇ ਮੁਤਾਬਕ ਸਰਕਾਰਾਂ ਨੂੰ ਚੱਲਣ ਵਾਸਤੇ ਮਜਬੂਰ ਕੀਤਾ। ਇਹ ਸਰਕਾਰਾਂ ਉਸ ਸੰਵਿਧਾਨ ਦੇ ਮੁਤਾਬਕ ਚੱਲਣਗੀਆਂ ਤੇ ਲੋਕਾਂ ਨੂੰ ਬਣਦੀਆਂ ਸਹੂਲਤਾਂ, ਸਾਡੀ ਮੁੱਢਲੀ ਸਹੂਲਤ ਕੀ ਆ? ਰੋਟੀ ਤੋਂ ਵੀ ਜ਼ਿਆਦਾ ਜ਼ਰੂਰੀ ਆ ਸਾਡੀ ਐਜੂਕੇਸ਼ਨ, ਸਾਡੀ ਪੜ੍ਹਾਈ।
ਸੰਵਿਧਾਨ ਦੇ ਵਿੱਚ ਆਰਟੀਕਲ 38 ਦੇ ਵਿੱਚ ਉਹਨਾਂ ਨੇ ਦਰਜ ਕਰਤਾ ਕਿ 14 ਸਾਲ ਦੀ ਉਮਰ ਤੱਕ ਸਰਕਾਰ ਦੀ ਜ਼ਿੰਮੇਵਾਰੀ ਆ ਸਾਰਿਆਂ ਬੱਚਿਆਂ ਨੂੰ, ਚਾਹੇ ਉਹ ਕਿਸੇ ਵੀ ਜਾਤੀ ਦਾ ਆ, ਕਿਸੇ ਵੀ ਧਰਮ ਨਾਲ ਸੰਬੰਧਿਤ ਆ, ਸਾਰਿਆਂ ਨੂੰ ਜਿਹੜੀ ਸਿੱਖਿਆ ਆ ਉਹ ਮੁਫਤ ਤੇ ਲਾਜ਼ਮੀ ਦਿੱਤੀ ਜਾਵੇ। ਇੱਕ ਸੰਵਿਧਾਨ ਦੀ ਧਾਰਾ 51 ਦੇ ਏ ਦੇ ਵਿੱਚ ਦਰਜ ਆ ਤੇ ਸਾਡਾ ਉਹਨਾਂ ਨੇ ਮਹਿਸੂਸ ਕੀਤਾ ਅਸਲ ਦੇ ਵਿੱਚ ਸਾਡਾ ਭਾਰਤੀ ਸਮਾਜ ਵੰਡ ਹੋਇਆ ਆਪਸ ਦੇ ਵਿੱਚ ਜਾਤਾਂ ਪਾਤਾਂ ਦੇ ਨਾਂ ਦੇ ਉੱਤੇ, ਧਰਮਾਂ ਦੀ ਕੱਟੜਤਾ ਦੇ ਨਾਂ ਦੇ ਉੱਤੇ, ਅਗਿਆਨਤਾ ਦੇ ਵਿੱਚ ਫਸਿਆ ਹੋਇਆ। ਉਸ ਅਗਿਆਨਤਾ ਤੋਂ ਨਿਕਲਣ ਵਾਸਤੇ ਗਿਆਨ ਦੀ ਬੜੀ ਜ਼ਰੂਰਤ ਆ। ਸਮੇਂ ਦੇ ਹਾਣ ਦਾ ਜਿਹੜਾ ਗਿਆਨ ਆ, ਕਿਉਂਕਿ ਮਨੁੱਖ ਸ਼ੁਰੂ ਤੋਂ ਹੀ ਜਿਹੜਾ ਚਿੰਤਨ ਕਰਨ ਵਾਲਾ ਮਨੁੱਖ ਸੀਗਾ, ਜਿਹਨੂੰ ਆਪਾਂ ਦਾਰਸ਼ਨਿਕ ਕਹਿੰਦੇ ਆ, ਉਹ ਸ਼ੁਰੂ ਤੋਂ ਹੀ ਸਮਾਜ ਨੂੰ ਕੁਝ ਨਾ ਕੁਝ ਦਿੰਦਾ ਰਿਹਾ, ਜੋ ਵੀ ਉਹਦਾ ਨਜ਼ਰੀਆ ਸੀਗਾ। ਚੰਦ ਬਾਰੇ, ਸੂਰਜ ਬਾਰੇ, ਧਰਤੀ ਬਾਰੇ, ਪਾਣੀਆਂ ਬਾਰੇ, ਜੋ ਵੀ ਸਾਡੇ ਆਲੇ ਦੁਆਲੇ ਕੁਦਰਤ ਆ, ਮਨੁੱਖ ਨੇ ਉਹਨੂੰ ਜਿਸ ਤਰ੍ਹਾਂ ਵੀ ਮਹਿਸੂਸ ਕੀਤਾ, ਉਹ ਆਪਣੇ ਸਮਾਜ ਦੇ ਵਿੱਚ ਬਾਕੀ ਲੋਕਾਂ ਨਾਲ ਸਾਂਝਾ ਕੀਤਾ, ਜਿਹੜਾ ਕੋਈ ਸਿਰਕੱਢ ਮਨੁੱਖ ਸੀਗਾ। ਬੇਸ਼ੱਕ ਆਉਣੇ ਵਾਲੇ ਸਮੇਂ ਤੋਂ ਬਾਅਦ ਉਹ ਦੱਸੀ ਹੋਈ ਗੱਲ ਦੇ ਵਿੱਚ ਕੋਈ ਗੱਲ ਹੋਰ ਜੁੜ ਜਾਵੇ, ਗੱਲ ਦੇ ਵਿੱਚ ਉਤਰਾਅ ਚੜ੍ਹਾਅ ਆ ਜਾਵੇ, ਸਮੇਂ ਦੇ ਹਾਣ ਦੀ ਨਾ ਹੋਵੇ। ਸਾਡੇ ਗੁਰੂ ਸਾਹਿਬਾਨਾਂ ਨੇ, ਬਾਬੇ ਨਾਨਕ ਨੇ ਸਾਨੂੰ ਇਹ ਗੁੜ੍ਹਤੀ ਦਿੱਤੀ ਆ ਕਿ ਜਿਹੜਾ ਵਿਚਾਰ ਤਰਕ ਦੀ ਕਸੌਟੀ ਦੇ ਉੱਤੇ ਪੂਰਾ ਨਾ ਉਤਰਦਾ ਹੋਵੇ, ਉਹਨੂੰ ਛੱਡ ਦੇਣਾ ਚਾਹੀਦਾ, ਜਿਹਦੇ ਨਾਲ ਸਮਾਜ ਦਾ ਵਿਕਾਸ ਨਾ ਹੁੰਦਾ ਹੋਵੇ। ਜਿਵੇਂ ਹਰਿਦੁਆਰ ਦੇ ਵਿੱਚ ਉਸ ਵੇਲੇ ਦੇ ਆਪਣੀ ਸਮਝ ਦੇ ਮੁਤਾਬਕ ਜੋ ਪੂਜਾ ਕਰਨ ਵਾਸਤੇ ਕੁੰਭ ਦੇ ਮੇਲੇ 'ਚ ਇਕੱਤਰ ਹੋਏ ਹੋਏ ਸੀ, ਉਹ ਸੂਰਜ ਨੂੰ ਪਾਣੀ ਦੇ ਰਹੇ ਸੀ। ਬਾਬੇ ਨਾਨਕ ਨੇ ਮਹਿਸੂਸ ਕੀਤਾ ਕਿ ਸੂਰਜ ਤੱਕ ਪਾਣੀ ਨਹੀਂ ਪਹੁੰਚ ਸਕਦਾ। ਉਹਨਾਂ ਨੇ ਆਪਣੀ ਲਿਆਕਤ ਦੇ ਮੁਤਾਬਕ ਉਲਟ ਪਾਣੀ ਦੇਣ ਲੱਗ ਪਏ ਆਪਣੇ ਖੇਤਾਂ ਵੱਲ ਨੂੰ ਮੂੰਹ ਕਰਕੇ। ਉਹ ਜੋ ਸੂਰਜ ਨੂੰ ਪਾਣੀ ਦਿੰਦੇ ਸੀ, ਉਹਨਾਂ ਨੂੰ ਬੁਰਾ ਲੱਗਾ। ਉਹਨਾਂ ਨੇ ਕਿਹਾ ਵੀ ਇਹ ਮਨੁੱਖ, ਸੂਰਜ ਤਾਂ ਦੂਜੇ ਪਾਸੇ ਆ, ਤੂੰ ਪਾਣੀ ਇੱਧਰਲੇ ਪਾਸੇ ਨੂੰ ਦੇ ਰਿਹਾ, ਇੱਧਰ ਕਿਉਂ ਦੇ ਰਿਹਾ? ਕਹਿੰਦਾ ਜੀ ਮੇਰੇ ਖੇਤਾਂ ਨੂੰ ਪਾਣੀ ਲੱਗਣੇ ਵਾਲਾ, ਮੈਂ ਆਪਣੇ ਖੇਤਾਂ ਨੂੰ ਪਾਣੀ ਦੇ ਰਿਹਾ। ਉਹ ਕਹਿੰਦੇ ਤੇਰੇ ਇੱਥੋਂ ਤੇਰਾ ਪਾਣੀ ਸਿੱਟਿਆ ਆ, ਖੇਤਾਂ ਤੱਕ ਪਾਣੀ ਕਿੱਦਾਂ ਪਹੁੰਚ ਜਾਊਗਾ? ਬਾਬੇ ਨਾਨਕ ਨੇ ਦਲੀਲ ਦੇ ਨਾਲ ਗੱਲ ਸਮਝਾਉਣ ਦਾ ਯਤਨ ਕੀਤਾ, ਜੇ ਤੁਹਾਡੇ ਸੂਰਜ ਤੱਕ ਪਾਣੀ ਪਹੁੰਚ ਸਕਦਾ ਤਾਂ ਮੇਰੇ ਖੇਤਾਂ ਨੂੰ ਕਿਉਂ ਨਹੀਂ ਪਹੁੰਚ ਸਕਦਾ?
ਬਾਬੇ ਨਾਨਕ ਦੇ ਕੋਲ ਤਰਕ ਸੀਗਾ। ਕਹਿਣ ਦਾ ਭਾਵ ਮੱਕੇ ਵਿੱਚ ਜਾ ਕੇ ਵੀ ਉਹਨੇ ਇਸ ਤਰ੍ਹਾਂ ਕੀਤੀ। ਉਹ ਕਹਿੰਦੇ ਵੀ ਤੂੰ ਮੱਕੇ ਨੂੰ ਜਿਹੜੇ ਚਲਾਉਣੇ ਵਾਲੇ ਉੱਥੇ ਦੇ ਜਿਹੜੇ ਪੁਜਾਰੀ ਸੀਗੇ, ਉਹਨਾਂ ਨੇ ਕਿਹਾ ਵੀ ਤੂੰ ਇਹ ਜੋ ਪੈਰ ਕਰਕੇ ਇੱਧਰ ਨੂੰ ਬੈਠੇ ਆ, ਤੂੰ ਪੈਰ ਜਿਸ ਪਾਸੇ ਨੂੰ ਕੀਤੇ ਹੋ ਆ, ਵੀ ਇੱਧਰ ਨੂੰ ਪੈਰ ਨਾ ਕਰ। ਉਹ ਸਵਾਲ ਕੀਤਾ ਵੀ ਇੱਧਰ ਨੂੰ ਪੈਰ ਕਰਨ 'ਚ ਕੀ ਨੁਕਸਾਨ ਆ? ਕਹਿੰਦੇ ਇੱਧਰ ਸਾਡਾ ਅੱਲਾ ਆ। ਕਹਿੰਦਾ ਬਾਬਾ ਨਾਨਕ ਨੇ ਕਿਹਾ ਵੀ ਮੈਂ ਤਾਂ ਸੁਣਿਆ ਵੀ ਜਿਹੜਾ ਅੱਲਾ ਭਗਵਾਨ ਪਰਮਾਤਮਾ ਉਹ ਇਹ ਕੁਦਰਤ ਦੇ ਬ੍ਰਹਿਮੰਡ ਦੇ ਕਣ ਕਣ ਵਿੱਚ ਵਸਦਾ, ਵੀ ਮੈਨੂੰ ਨਹੀਂ ਪਤਾ ਹੈ ਕਿਹਦੇ ਪਾਸੇ ਅੱਲਾ ਨਹੀਂ ਹੈ। ਤੁਸੀਂ ਮੇਰੇ ਬਾਪੇ ਪੈਰ ਫੜ ਕੇ ਉਸ ਪਾਸੇ ਨੂੰ ਕਰਦੇ ਹੋ ਜਿੱਧਰ ਤੁਹਾਡਾ ਅੱਲਾ ਨਹੀਂ ਹੈ। ਕਹਿੰਦਾ ਬਾਬੇ ਨਾਨਕ ਨੇ ਬੜੇ ਤਰਕ ਦੇ ਨਾਲ ਗੱਲ ਸਮਝਾਈ ਵੀ ਜਿਹੜਾ ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਏ ਲਖਿਆ, ਵੀ ਜਿਹੜਾ ਇੱਕ ਪਰਮਾਤਮਾ ਜਿਹਨੂੰ ਕਹਿ ਲਓ, ਚਾਹੇ ਅੱਲਾ ਕਹਿ ਲਓ, ਗੋਡ ਕਹਿ ਲਓ, ਉਹ ਕੁਦਰਤ ਦੇ ਵਿੱਚ ਵਸਦਾ ਆ। ਉਹਨੂੰ ਕੁਦਰਤ ਨੂੰ ਸਮਝਾਂਗੇ, ਸਮਝ ਲਓ ਅਸੀਂ ਪਰਮਾਤਮਾ ਨੂੰ ਸਮਝਾਂਗੇ, ਆਪੋ ਆਪਣਾ ਜੋ ਵੀ ਨਾਂ ਲੈ ਕੇ ਅਸੀਂ ਬੁਲਾਉਂਦੇ ਆ। ਸੋ ਇਦਾਂ ਉਹਨੇ ਬੜੀ ਦਲੀਲ ਦੇ ਨਾਲ ਗੱਲ ਸਮਝਾਈ। ਮੇਰੇ ਕਹਿਣ ਦਾ ਭਾਵ ਹੈ ਸ਼ੁਰੂ ਤੋਂ ਹੀ ਬੁੱਧੀਜੀਵੀ ਲੋਕ ਜਿਨ੍ਹਾਂ ਨੇ ਸਮਾਜ ਦਾ ਫਿਕਰ ਕੀਤਾ, ਔਰਤ ਜਾਤ ਦਾ ਫਿਕਰ ਕੀਤਾ, ਕਿਰਤੀ ਜਮਾਤ ਦਾ ਫਿਕਰ ਕੀਤਾ, ਭਾਈ ਲਾਲੂਆਂ ਦਾ ਫਿਕਰ ਕੀਤਾ, ਤੇ ਉਹਨਾਂ ਬਾਰੇ ਉਹਨਾਂ ਨੇ ਗੱਲ ਵੀ ਕਹੀ ਆ। ਤੇ ਗੁਰੂ ਰਵਿਦਾਸ ਮਹਾਰਾਜ ਉਹਨਾਂ ਨੇ ਵੀ ਕਿਹਾ ਵੀ ਐਸਾ ਚਾਹੂੰ ਰਾਜ ਮੈਂ ਜਹਾਂ ਸਭਨ ਕੋ ਮਿਲੇ ਅੰਨ, ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ। ਸਮੁੱਚੇ ਸਮਾਜ ਦੀ ਗੱਲ ਕੀਤੀ ਆ, ਆਪਣਾ ਵਿਅਕਤੀਤਵ, ਆਪਣਾ ਨਿੱਜ ਸਮਾਜ ਨਾਲ ਜੋੜ ਕੇ ਦੇਖਿਆ। ਵੈਸੇ ਉਹ ਲੋਕ ਮਹਾਨ ਸੋਚ ਦੇ ਮਾਲਕ ਹੁੰਦੇ ਆ ਜਿਹੜੇ ਆਪਣੇ ਨਿੱਜ ਦੀਆਂ ਲੋੜਾਂ ਨੂੰ ਸਮਾਜ ਦੀਆਂ ਲੋੜਾਂ ਨਾਲ ਜੋੜ ਕੇ ਦੇਖਦੇ ਆ ਤੇ ਸਾਂਝੇ ਯਤਨਾਂ ਨੂੰ ਤਰਜੀਹ ਦਿੰਦੇ ਆ ਵੀ ਅਸੀਂ ਸਾਂਝੇ ਯਤਨ ਕਰੀਏ ਜਿਹਦੇ ਵਿੱਚ ਸਾਡੇ ਸਮਾਜ ਨੂੰ ਕੁਝ ਮਿਲੇ, ਤੇ ਜਿਹੜਾ ਤੁਹਾਨੂੰ ਮਿਲਣਾ, ਨਿੱਜ ਨੂੰ ਮਿਲਣਾ, ਆਪਣੇ ਆਪ ਨੂੰ ਮਿਲਣਾ, ਉਹ ਵੀ ਸਮਾਜ ਨੂੰ ਮਿਲੂਗਾ, ਸਰਬੱਤ ਦਾ ਭਲਾ ਹੋਊਗਾ, ਉਹਦੇ ਵਿੱਚ ਨਿੱਜ ਦਾ ਭਲਾ ਆਪੇ ਹੋ ਜਾਣਾ। ਸੋ ਇਹੋ ਜਿਹੇ ਚੰਗੇ ਵਿਚਾਰ ਚੱਲਦੇ ਆਏ ਆ। ਜਿਹੜਾ ਪੜ੍ਹਿਆ ਲਿਖਿਆ ਵਿਅਕਤੀ ਆ ਡਾਕਟਰ ਅੰਬੇਦਕਰ ਸਾਹਿਬ ਦੇ ਬਰਾਬਰ ਦਾ, ਉਹ ਸਮਝਦਾ ਗੱਲ ਨੂੰ ਵੀ ਗੱਲ ਰੁਕੀ ਉਹ ਕਿੱਥੇ ਆ, ਗੱਲ 'ਚ ਰੁਕਾਵਟ ਕਿੱਥੇ ਆ। ਲੋਕ ਕਿਰਤ ਕਰਦੇ ਆ, ਮਿਹਨਤ ਕਰਦੇ ਆ, ਮਿਹਨਤ ਕਰਨੇ ਦੇ ਬਾਵਜੂਦ ਘਰ ਦੇ ਵਿੱਚ ਕੋਈ ਬਿਮਾਰੀ ਆ ਜਾਵੇ, ਬਜ਼ੁਰਗਾਂ ਨੂੰ ਕੋਈ ਬਿਮਾਰੀ ਲੱਗ ਜਾਵੇ, ਉਹਨਾਂ ਦੇ ਕੋਲ ਇਲਾਜ ਨੂੰ ਕੋਈ ਸਾਧਨ ਨਹੀਂ ਹੁੰਦਾ ਗਰੀਬ ਬੰਦੇ ਦੇ ਕੋਲ, ਜਦ ਕਿ ਉਹ ਮਿਹਨਤ ਕਰਦਾ ਆ, ਕਿਰਤ ਨਾਲ ਜੁੜਿਆ ਹੋਇਆ, ਉਹਦਾ ਪੂਰਾ ਖਾਨਦਾਨ ਦਾਦਿਆਂ ਪੜਦਾਦਿਆਂ ਤੋਂ ਮਿਹਨਤ ਕਰਦੇ ਆ ਰਹੇ ਆ। ਮਿਹਨਤ ਕਰਨ ਦੇ ਬਾਵਜੂਦ ਛੋਟੀ ਮੋਟੀ ਬਿਮਾਰੀ ਦੇ ਇਲਾਜ ਵਾਸਤੇ ਘਰ 'ਚ ਕੋਈ ਸਾਧਨ ਨਹੀਂ ਹੁੰਦਾ, ਕੋਈ ਪੈਸੇ ਨਹੀਂ ਹੁੰਦੇ। ਅਸੀਂ ਦੇਖਦੇ ਹਾਂ, ਗਰੀਬੀ ਦੇ ਵਿੱਚ ਜਦ ਮਨੁੱਖ ਆਪਣੇ ਪਰਿਵਾਰ ਨੂੰ ਚਲਾਉਂਦਾ, ਉਹਨੂੰ ਪਤਾ ਲੱਗ ਜਾਂਦਾ ਵੀ ਮੈਨੂੰ ਆਹ ਬੜੀ ਬਿਮਾਰੀ ਆ ਗਈ। ਉਹ ਆਪਣੇ ਪਰਿਵਾਰ ਦੇ ਮੈਂਬਰਾਂ ਨਾਲ ਸਾਂਝਾ ਨਹੀਂ ਕਰਦਾ, ਆਪਣੀ ਗੱਲ, ਆਪਣਾ ਦੁੱਖ ਸਾਂਝਾ ਨਹੀਂ ਕਰਦਾ, ਆਪਣੇ ਵਿੱਚ ਹੀ ਰੱਖ ਲੈਂਦਾ। ਉਹਨੂੰ ਪਤਾ ਹੁੰਦਾ ਵੀ ਜੇ ਜਿਹੜਾ ਇਹ ਹਸਪਤਾਲਾਂ ਦਾ ਖਰਚਾ ਆ, ਜੇ ਮੇਰਾ ਇਲਾਜ ਹੋਣ ਲੱਗ ਪਿਆ, ਨਿਆਣੇ ਪੜ੍ਹਾ ਨਹੀਂ ਹੋਣੇ, ਘਰ ਦੇ ਵਿੱਚ ਬੱਚਿਆਂ ਦਾ ਵਿਆਹ ਨਹੀਂ ਹੋਣਾ, ਖਰਚੇ ਦਾ ਕੋਈ ਸਾਧਨ ਕੋਈ ਨਹੀਂ। ਉਹਨੂੰ ਜ਼ਿੰਦਗੀ ਜੀਣ ਦੇ ਸਾਧਨ ਜਦੋਂ ਕਮਜ਼ੋਰ ਲੱਗਦੇ ਆ, ਉਹਨੂੰ ਜੀਣ ਨਾਲੋਂ ਮਰ ਜਾਣਾ ਉਹਨੂੰ ਸਸਤਾ ਲੱਗਦਾ ਹੈ। ਇਹ ਅਸੀਂ ਦੇਖਦੇ ਹਾਂ ਆਪਣੇ ਆਲੇ ਦੁਆਲੇ। ਡਾਕਟਰ ਸਾਹਿਬ ਨੇ ਮਹਿਸੂਸ ਕੀਤਾ, ਉਹਨਾਂ ਨੇ ਸੰਵਿਧਾਨ ਦੇ ਵਿੱਚ ਸਾਨੂੰ ਇੱਕ ਹੱਕ ਲੈ ਕੇ ਦਿੱਤਾ। ਜੇ ਲੱਗਦਾ ਹੋਵੇ ਸਰਕਾਰਾਂ ਸੰਵਿਧਾਨ ਦੇ ਮੁਤਾਬਕ ਨਹੀਂ ਚੱਲ ਰਹੀਆਂ, ਸਰਕਾਰਾਂ ਦੇ ਜੋ ਫਰਜ਼ ਉਹਨਾਂ ਨੇ ਤੈਅ ਕੀਤੇ, ਬਾਅਦ ਵਿੱਚ ਵੀ ਵੈਸੇ ਚੰਗੀਆਂ ਸਰਕਾਰਾਂ ਨੇ ਚੰਗੀਆਂ ਧਾਰਾਵਾਂ ਜੋੜੀਆਂ ਵੀ ਹੈ। ਜਿਵੇਂ 1976 ਦੇ ਵਿੱਚ ਇੱਕ ਧਾਰਾ ਜੋੜੀ ਗਈ ਹੋਰ ਵੀ ਸਰਕਾਰਾਂ ਦੀ ਜ਼ਿੰਮੇਵਾਰੀ ਆ, ਉਹਨਾਂ ਦੀ ਜਿਹੜੀ ਕਾਰਜਸ਼ੈਲੀ ਆ, ਨੀਤੀਗਤ ਪ੍ਰੋਗਰਾਮ ਆ ਸਰਕਾਰਾਂ ਦਾ, ਉਹ ਇਸ ਢੰਗ ਦਾ ਹੋਵੇਗਾ ਜਿਹਦੇ ਨਾਲ ਅਮੀਰ ਗਰੀਬ ਦਾ ਜਿਹੜਾ ਪਾੜਾ ਆ ਉਹ ਘਟੂਗਾ। ਸੋ ਜੇ ਸਰਕਾਰਾਂ ਦਾ ਜਿਹੜਾ ਰੁਖ ਆ ਆਪਣਾ ਘਰ ਭਰਨੇ ਵਾਸਤੇ ਹੀ ਆ, ਆਪਣੇ ਜਿਹੜੇ ਸਕੇ ਆ, ਆਪਣੇ ਭਤੀਜੇ, ਭਾਣਜੇ, ਬੱਚੇ, ਆਪਣੇ ਸਕਿਆਂ ਦਾ ਹੀ ਨਹੀਂ ਦੇਖਣਾ। ਲੋਕਾਂ ਨੂੰ ਬਣਦੀਆਂ ਸਹੂਲਤਾਂ ਜੋ ਸੰਵਿਧਾਨ ਦੇ ਵਿੱਚ ਦਰਜ ਆ, ਜੇ ਉਹ ਨਹੀਂ ਦੇਣੀਆਂ ਤਾਂ ਸੰਵਿਧਾਨ ਦੇ ਵਿੱਚ ਉਹਨਾਂ ਨੇ ਜਮਹੂਰੀਅਤ, ਸਾਨੂੰ ਆਪਣਾ ਹੱਕਾਂ ਵਾਸਤੇ ਜਮਹੂਰੀਅਤ ਦਾ ਜਿਹੜਾ ਆ ਵੀ ਉਹ ਦਰਜ ਕਰਤਾ ਵੀ ਸਾਡਾ ਹੱਕ ਆ। ਜਮਹੂਰੀਅਤ ਤੋਂ ਭਾਵ ਅਸੀਂ ਇਕੱਠੇ ਹੋ ਕੇ ਆਪਣੇ ਦੁੱਖ, ਆਪਣੇ ਦੁੱਖਾਂ ਵਰਗੇ ਹੋਰ ਲੋਕ ਜਿਨ੍ਹਾਂ ਨੂੰ ਪੜ੍ਹਾਈ ਨਹੀਂ ਮਿਲਦੀ, ਮੁੱਲ ਦੀ ਪੜ੍ਹਾਈ ਆਪਣੇ ਬੱਚਿਆਂ ਨੂੰ ਨਹੀਂ ਦੇ ਸਕਦੇ, ਜਿਨ੍ਹਾਂ ਨੂੰ ਆਹ ਪ੍ਰਾਈਵੇਟ ਹਸਪਤਾਲਾਂ ਦਾ ਇਲਾਜ ਨਹੀਂ ਕਰਵਾ ਹੁੰਦਾ, ਆਪਣੇ ਕੋਲੋਂ ਨਹੀਂ ਕਰਵਾ ਹੁੰਦਾ ਤੇ ਆਪਣੇ ਆਲੇ ਦੁਆਲੇ ਦੇਖਦੇ ਆ ਰਿਸ਼ਤੇਦਾਰਾਂ ਦੇ ਵਿੱਚ, ਪਿੰਡ ਵਿੱਚ, ਉਹਨਾਂ ਕੋਲੋਂ ਵੀ ਨਹੀਂ ਕਰਵਾ ਹੁੰਦਾ, ਰੁਜ਼ਗਾਰ ਨਹੀਂ ਮਿਲਦਾ। ਪਹਿਲੀ ਗੱਲ ਇਹ ਆ ਬੱਚਿਆਂ ਨੂੰ।